ਮੇਰੇ ਲੱਖਾਂ ਬੱਚੇ ਮੈਨੂੰ ਰੋਂਦੇ ਦਿਸਦੇ ਨੇ, ਮੈਂ ਉਹਨਾਂ ਰੋਂਦੇ ਬੱਚਿਆਂ ਦੇ ਅਥਰੂ ਪੋਚਣ ਵਾਸਤੇ ਚੱਲਿਆ ਹਾਂ, ਉਹਨਾਂ ਨਿਆਸਰਿਆਂ ਨੂੰ ਆਸਰਾ ਦੇਣ ਵਾਸਤੇ ਚੱਲਿਆ। ਬਾਰਾਂ ਸਾਲ ਗੁਰੂ ਨਾਨਕ ਬਾਬਾ ਜੀ ਆਪਣੇ ਘਰ ਤੋਂ ਬਾਹਰ ਰਹੇ, ਪਹਿਲੀ ਉਦਾਸੀ। ਬਾਰਾਂ ਸਾਲ ਮੁੜ ਕੇ ਵਾਪਸ ਨਹੀਂ ਆਏ। ਅੱਜ ਉਹ ਸਮਾਂ ਆਇਆ ਜਦੋਂ ਗੁਰੂ ਨਾਨਕ ਬਾਬਾ ਜੀ ਵਾਪਸ ਆਏ ਨੇ। ਆ ਕੇ ਮਹਾਰਾਜ ਇੱਕ ਪਿੰਡ ਦੇ ਬਾਹਰ-ਬਾਹਰ ਖੂਹ ਤੇ ਬੈਠ ਗਏ ਨੇ ਤੇ ਭਾਈ ਮਰਦਾਨੇ ਨੂੰ ਆਖਿਆ, ਜਾ ਮਰਦਾਨਿਆ, ਬੇਬੇ ਤੇ ਬਾਪੂ ਦੀ ਖਬਰ ਲੈ ਕੇ ਆ, ਘਰ ਜਾ ਕੇ ਆ, ਤੇ ਮੇਰੇ ਬਾਰੇ ਤੂੰ ਦੱਸੀ ਨਾ ਕਿ ਗੁਰੂ ਨਾਨਕ ਕਿੱਥੇ ਗਏ। ਮਰਦਾਨਾ ਬਾਬੇ ਦੇ ਹੁਕਮ ਦੇ ਵਿੱਚ ਘਰ ਆਇਆ। ਆ ਕੇ ਜਦੋਂ ਮਾਤਾ ਤ੍ਰਿਪਤਾ ਨੇ ਦੇਖਿਆ ਕਿ ਇਹ ਤਾਂ ਮਰਦਾਨਾ ਆ ਗਿਆ। ਸਾਧ ਸੰਗਤ, ਜਦੋਂ ਬੱਦਲ ਆਉਂਦੇ ਨੇ ਤਾਂ ਮੀਂਹ ਦੀ ਆਸ ਬੱਝ ਜਾਂਦੀ ਹੈ। ਇਉਂ ਮਾਤਾ ਨੂੰ ਆਸ ਬੱਝ ਗਈ, ਮਰਦਾਨਾ ਆ ਗਿਆ, ਮੇਰਾ ਪੁੱਤ ਨਾਨਕ ਵੀ ਇਹਦੇ ਨਾਲ ਹੀ ਸੀ, ਇਕੱਠੇ ਗਏ ਸੀ, ਹੁਣ ਮੇਰਾ ਨਾਨਕ ਵੀ ਆ ਗਿਆ ਹੋਵੇਗਾ। ਮਾਤਾ ਨੇ ਮਰਦਾਨੇ ਨੂੰ ਪਿਆਰ ਕੀਤਾ, ਪਰ ਪਿਆਰ ਕਰਕੇ ਪੁੱਛਦੀ ਹੈ, ਬੇ ਮਰਦਾਨਿਆ, ਮੇਰਾ ਨਾਨਕ ਕਿੱਥੇ ਹੈ? ਮਰਦਾਨਾ ਕਹਿੰਦਾ, ਬੇਬੇ ਨਾਨਕ ਤਾਂ ਮੇਰੇ ਨਾਲ ਗਿਆ ਹੀ ਨਹੀਂ ਹੈ, ਮੈਂ ਤਾਂ ਘਰੋਂ ਗਿਆ, ਕਦੇ ਨਾਨਕ ਨੂੰ ਮਿਲਿਆ ਹੀ ਨਹੀਂ। ਮਾਤਾ ਦੇ ਹਿਰਦੇ ਤੇ ਚੀਰ ਪੈ ਗਿਆ, ਬੜਾ ਹਿਰਦੇ ਨੂੰ ਦੁੱਖ ਲੱਗਿਆ। ਮਰਦਾਨਾ ਕਾਫੀ ਦੇਰ ਮਾਤਾ ਨੂੰ ਮਿਲ ਕੇ, ਪਿਤਾ ਨੂੰ ਮਿਲ ਕੇ, ਚਾਹ ਪਾਣੀ ਛਕ ਕੇ ਜਦੋਂ ਵਾਪਸ ਚੱਲਿਆ ਤਾਂ ਬੇਬੇ ਮਾਤਾ ਤ੍ਰਿਪਤਾ ਜੀ ਦੀ ਹਿਰਦੇ ਦੇ ਵਿੱਚ ਇੱਕਦਮ ਫੁਰਨਾ ਆਇਆ, ਕਿਤੇ ਮਰਦਾਨਾ ਝੂਠ ਤਾਂ ਨਹੀਂ ਬੋਲਦਾ, ਕਿਤੇ ਮਰਦਾਨੇ ਨੂੰ ਮੇਰੇ ਨਾਨਕ ਨੇ ਸਿਖਾ ਕੇ ਤਾਂ ਨਹੀਂ ਭੇਜਿਆ। ਬੇਬੇ ਤੇਜ਼ੀ ਤੇਜ਼ੀ ਦੇ ਨਾਲ ਮਰਦਾਨੇ ਦੇ ਪਿੱਛੇ ਪਿੱਛੇ ਤੁਰ ਪਈ, ਮਰਦਾਨੇ ਦੇ ਪਿੱਛੇ ਪਿੱਛੇ ਤੁਰ ਪਈ। ਮਰਦਾਨਾ ਕਿੱਥੇ ਪਹੁੰਚਿਆ? ਜਿੱਥੇ ਗੁਰੂ ਨਾਨਕ ਬੈਠੇ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿੱਥੇ ਗੁਰੂ ਨਾਨਕ ਬੈਠੇ ਨੇ ਉੱਥੇ ਮਰਦਾਨਾ ਪਹੁੰਚਿਆ। ਜਦੋਂ ਮਾਤਾ ਨੇ ਆਪਣੇ ਪੁੱਤਰ ਲਾਲ ਨੂੰ ਦੇਖਿਆ, ਤੁਸੀਂ ਖੁਦ ਸੋਚੋ, ਬਾਰਾਂ ਸਾਲ ਬਾਅਦ ਜਿਹੜੀ ਮਾਂ ਆਪਣੇ ਪੁੱਤ ਨੂੰ ਦੇਖੇ, ਉਹਦੇ ਹਿਰਦੇ ਦੇ ਵਿੱਚ ਕਿਹੋ ਜਿਹੀ ਹਾਲਤ ਹੋਊਗੀ, ਕਿਹੋ ਜਿਹੀ ਬੇਬਲਤਾ ਹੋਵੇਗੀ। ਬੈਰਾਗ ਦਾ ਨੀਰ ਵਹਿ ਤੁਰਿਆ, ਆਪਣੇ ਪੁੱਤ ਨੂੰ ਕੁੱਟ-ਕੁੱਟ ਕੇ ਛਾਤੀ ਨਾਲ ਲਾਉਂਦੀ ਹੈ, ਮੱਥਾ ਚੁੰਮਦੀ ਹੈ, ਸਾਹਮਣੇ ਮੁਖ ਕਰ ਕਰਕੇ ਤੱਕਦੀ ਹੈ, ਮੇਰਾ ਨਾਨਕ ਕਿਹੋ ਜਿਹਾ ਲੱਗਦਾ, ਕਿੰਨੇ ਸਾਲ ਹੋ ਗਏ ਤੇਰਾ ਮੁਖ ਦੇਖੇ ਨੂੰ, ਬੇਲਾਲ ਤੂੰ ਕਿੰਨੇ ਸਾਲਾਂ ਬਾਅਦ ਮੁੜਿਆ, ਤੈਨੂੰ ਸਾਡੀ ਯਾਦ ਨਹੀਂ ਆਈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਬਾਰਾਂ ਸਾਲ ਹੋ ਗਏ ਤੈਨੂੰ ਸਾਡੀ ਯਾਦ ਨਹੀਂ ਆਈ, ਬੁੱਢੇ ਮਾਂ ਬਾਪ ਦੀ ਯਾਦ ਨਹੀਂ ਆਈ। ਮਾਤਾ ਨੇ ਆਪਣਾ ਪਿਆਰ ਲਡਾਇਆ। ਗੁਰੂ ਨਾਨਕ ਬਾਬਾ ਜੀ ਨੇ ਆਪਣੀ ਮਾਂ ਦੇ ਚਰਨਾਂ ਦੇ ਉੱਤੇ ਸੀਸ ਝੁਕਾਇਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਬਾਬਾ ਨਾਨਕ ਜਿਹਨੂੰ ਸਾਰੇ ਜਗਤ ਨੇ ਪੂਜਿਆ, ਰਾਏ ਬੁਲਾਰ ਨੇ ਪੂਜਿਆ, ਭੈਣ ਬੇਬੇ ਨਾਨਕੀ ਨੇ ਪੂਜਿਆ, ਤਲਵੰਡੀ ਨੇ ਪੂਜਿਆ, ਸੁਲਤਾਨਪੁਰ ਨੇ ਪੂਜਿਆ, ਸਾਰੀ ਦੁਨੀਆ ਨੇ, ਹਿੰਦੂ ਮੁਸਲਮਾਨ ਨੇ ਪੂਜਿਆ, ਪਰ ਬਾਬੇ ਨਾਨਕ ਨੇ ਆਪਣੇ ਮਾਂ-ਬਾਪ ਦੇ ਉੱਤੇ ਮਾਇਆ ਪਾ ਕੇ ਰੱਖੀ। ਕਿਉਂ? ਜੇ ਕਿਤੇ ਮੇਰੇ ਮਾਂ-ਬਾਪ ਨੂੰ ਸੋਝੀ ਆ ਗਈ ਵੀ ਇਹ ਤਾਂ ਪਰਮੇਸ਼ਰ ਹੈ ਜਿਹੜਾ ਸਾਡੇ ਘਰ ਲਾਲ ਆਇਆ, ਤਾਂ ਉਲਟਾ ਖੇਲ ਚੱਲ ਪਊਗਾ, ਮੇਰੇ ਮਾਂ ਬਾਪ ਮੈਨੂੰ ਸਵੇਰੇ ਸ਼ਾਮ ਨਮਸਕਾਰਾਂ ਕਰਿਆ ਕਰਨਗੇ। ਬੱਚਿਆਂ ਦੇ ਸਿਰ ਤੇ ਕਦੇ ਮਾਂ ਬਾਪ ਆਪਣੇ ਸਿਰ ਨਹੀਂ ਰੱਖਦੇ ਚਰਨਾਂ ਤੇ, ਬੱਚੇ ਆਪਣੇ ਮਾਂ ਬਾਪ ਦੇ ਚਰਨਾਂ ਤੇ ਸਿਰ ਰੱਖਦੇ ਨੇ। ਜੇ ਕਿਤੇ ਮੈਂ ਆਪਣੇ ਮਾਂ ਬਾਪ ਨੂੰ ਸੋਝੀ ਦੇ ਦਿੱਤੀ, ਇਹ ਤਾਂ ਮੈਨੂੰ ਪਰਮੇਸ਼ਰ ਜਾਣ ਕੇ ਪੂਜਿਆ ਕਰਨਗੇ, ਕੰਮ ਗਲਤ ਹੋ ਜਾਊਗਾ। ਗੁਰੂ ਜੀ ਨੇ ਉਹਨਾਂ ਦੇ ਉੱਤੇ ਹਮੇਸ਼ਾ ਮਾਇਆ ਪਾ ਕੇ ਰੱਖੀ। ਕਈ ਵਾਰੀ ਝਲਕਾਰਾ ਪੈ ਵੀ ਜਾਂਦਾ, ਪਰ ਮਹਾਰਾਜ ਫਿਰ ਵੀ ਮਾਇਆ ਪਾ ਕੇ ਰੱਖਦੇ। ਸਤਿਗੁਰੂ ਨੇ ਆਪਣੇ ਪਿਤਾ ਮਹਿਤਾ ਕਲਿਆਣ ਦਾਸ ਜੀ ਦੇ ਚਰਨਾਂ ਦੇ ਉੱਤੇ ਨਮਸਕਾਰ ਕੀਤੀ, ਪਿਆਰ ਕੀਤਾ ਸਤਿਗੁਰੂ ਗੁਰੂ ਨਾਨਕ ਬਾਬਾ ਜੀ ਦੇ ਨਾਲ, ਤੇ ਕਾਫੀ ਦੇਰ ਗੱਲਾਂ ਵਿਚਾਰਾਂ ਕਰਦੇ ਰਹੇ। ਹੁਣ ਭੈ ਮਾਤਾ ਮਾਤਾ ਤ੍ਰਿਪਤਾ ਜੀ ਦੇ ਨਾਲ ਜੋ ਮੇਰੇ ਗੁਰੂ ਨਾਨਕ ਬਾਬਾ ਜੀ ਵਿਚਾਰਾਂ ਕਰਦੇ ਨੇ, ਆਓ ਅਗਲੇਰੇ ਇਤਿਹਾਸ ਦੇ ਨਾਲ ਜੋ ਮਹਾਕਵੀ ਭਾਈ ਸੰਤੋਖ ਸਿੰਘ ਜੀ ਨੇ ਬੜੇ ਪ੍ਰੇਮ ਦੇ ਵਿੱਚ ਭਿੱਜ ਕੇ ਇਤਿਹਾਸ ਨੂੰ ਕਲਮਬੱਧ ਕੀਤਾ ਹੈ, ਆਓ ਉਸ ਅਗਲੇਰੇ ਵਿਚਾਰ ਦੀ ਸਾਂਝ ਨਾਲ ਜੁੜੀਏ। ਇੱਕ ਵਾਰੀ ਸਾਰੇ ਪ੍ਰੇਮ ਦੇ ਨਾਲ ਮਨ ਬਿਰਤੀਆਂ ਨੂੰ ਇਕਾਗਰ ਕਰੋ, ਸਾਰੇ ਉਚਾਰਨ ਕਰੋ, ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਵਾਰੀ ਫਿਰ ਉਚਾਰਨ ਕਰੋ, ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ।
ਸਤਨਾਮ ਵਾਹਿਗੁਰੂ।